ਹਾਫ ਡਬਲ ਕਰੋਸ਼ੀਏ ਦੇ ਲਈ ਪਹਿਲਾਂ ਇੱਕ, ਦੋ, ਤਿੰਨ, ਥਰਡ ਚੈਨ ਦੇ ਵਿੱਚ ਆਪਾਂ ਕਰੋਸ਼ੀਆ ਪਾਵਾਂਗੇ ਯਾਨ ਓਵਰ ਕਰਕੇ। ਕਰੋਸ਼ੀਆ ਪਾ ਕੇ, ਇਹ ਕਾਟਨ ਯਾਨ ਆ ਨਾ, ਇਹਦੇ ਜਿਹੜੇ ਧਾਗੇ ਨੇਗੇ ਉਹ ਨਿਕਲ ਜਾਂਦੇ ਆ ਕਰੋਸ਼ੀਏ ਚੋਂ। ਕਿੰਨੇ ਕੁੰਡੇ ਬਣ ਗਏ ਆਪਣੇ ਕੋਲ, ਕਿੰਨੇ ਲੂਪ ਹੋ ਗਏ? ਇੱਕ, ਦੋ, ਤਿੰਨ, ਤਿੰਨ ਹੋ ਗਏ। ਹੁਣ ਯਾਨ ਓਵਰ, ਇਹਦੇ ਵਿੱਚੋਂ ਹੀ ਪਹਿਲੇ, ਦੂਜੇ, ਤੀਜੇ, ਤਿੰਨਾਂ ਦੇ ਵਿੱਚੋਂ ਇਕੱਠਾ ਕੱਢਣਾ ਆ। ਸੇਮ ਅਗੇਨ ਯਾਨ ਓਵਰ, ਠੀਕ ਹੈ, ਤਿੰਨ ਕੁੰਡੇ ਬਣ ਗਏ, ਇੱਕ, ਦੋ, ਤਿੰਨ। ਇਹਨੂੰ ਕਹਿੰਦੇ ਹਾਫ ਡਬਲ ਕਰੋਸ਼ੀਏ। ਪਹਿਲਾਂ ਧਾਗਾ ਲੈ ਕੇ ਫਿਰ ਚੇਨ ਚੋਂ ਕੱਢ ਕੇ ਤਿੰਨ ਕੁੰਡੇ ਬਣ ਜਾਣਗੇ, ਫਿਰ ਧਾਗਾ ਲਓ, ਇਹਨਾਂ ਤਿੰਨਾਂ ਕੁੰਡਿਆਂ ਦੇ ਵਿੱਚੋਂ ਇੱਕ ਵਾਰੀ ਚ ਵਿੱਚੋਂ ਕੱਢ ਦੇਣਾ ਆ। ਇਹਨੂੰ ਕਹਿੰਦੇ ਆ ਹਾਫ ਡਬਲ ਕਰੋਸ਼ੀਏ। ਡਬਲ ਕਰੋਸ਼ੀਏ 'ਚ ਕੀ ਹੁੰਦਾ? ਉਹਦੇ ਵਿੱਚ ਤਿੰਨ ਬਣਾ ਕੇ ਫਿਰ ਦੋ, ਫਿਰ ਦੋ ਦਾ ਇੱਕ ਬਣਾਉਂਦੇ ਆ। ਇਹਦੇ ਵਿੱਚ ਬਸ ਕਰੋਸ਼ੀਏ ਤੋਂ ਧਾਗਾ ਲੈ ਕੇ ਇੱਕ ਕੁੰਡਾ ਹੋਰ ਬਣਾ ਕੇ ਧਾਗਾ ਲਓ ਅਤੇ ਤਿੰਨਾਂ ਦੇ ਵਿੱਚੋਂ ਦੀ ਕੱਢ ਦਿਓ। ਇਹ ਹੋ ਗਿਆ ਹਾਫ ਡਬਲ ਕਰੋਸ਼ੀਏ। ਇਹਦੀ ਸ਼ਾਰਟ ਫਾਰਮ ਹੁੰਦੀ ਹੈ ਐਚ ਡੀ ਸੀ। ਜਦੋਂ ਟੁਆਇਜ਼ ਵਗੈਰਾ ਬਣਾਉਣੇ ਸਿੱਖੋਗੇ ਨਾ, ਉਹਦੇ ਵਿੱਚ ਲਿਖਿਆ ਹੁੰਦਾ ਵੀ ਐਚ ਡੀ ਸੀ ਤਿੰਨ, ਵੀ ਹਾਫ ਡਬਲ ਕਰੋਸ਼ੀਏ ਤਿੰਨ ਬਣਾਉਣੇ ਆ, ਦੋ ਬਣਾਉਣੇ ਆ, ਜਿੱਦਾਂ ਵੀ ਹੈ, ਠੀਕ ਹੈ। ਇਹਦੀ ਜਿਹੜੀ ਹਾਈਟ ਹੈ, ਇਹ ਡਬਲ ਕਰੋਸ਼ੀਏ ਦੇ ਨਾਲੋਂ ਥੋੜ੍ਹੀ ਜਿਹੀ ਮਾਮੂਲੀ ਜਿਹੀ ਛੋਟੀ ਹੁੰਦੀ ਹੈ।